ਸਾਰਾ ਲਾਵਾ ਇੱਥੇ ਇੱਥੇ ਹੀ ਉਹਨਾਂ ਦੇ ਇਹਦਾ ਸੁਦਾ ਸੁਦਾ ਇਹਨਾਂ ਤੋਂ ਕਾਗਨਾ ਕਰ ਦੋ ਚੱਲ ਲੈਣਦੇ ਬਾਨੀਆਂ ਦਾ ਚੱਲ ਲੈਣਦੇ ਤੈਨੂੰ ਐਵੇਂ ਹੀ ਚੁਕਾ ਦਨਗੇ ਚਲੋ ਚੋੜੋ ਇੱਕ ਮਿੰਟ ਇੱਕ ਮਿੰਟ ਅਸੀਂ ਬੜਕੇ ਨਾਮ ਨਿਆ ਕਰੇਗੇ ਆਪ ਮੇਰੇ ਸਾਹਮਣੇ ਕਰਦਾ ਅਜੀਮਦੀਰ ਸਾਹਿਬ ਅੱਜ ਕੀ ਕਹਿਣਾ ਚਾਹਤੇ ਹੋ ਜੀ ਅੱਜ ਕੀ ਪ੍ਰਸਤੁਤ ਦੇਖੋ ਚਲੋ ਪਹਿਲੇ ਨਬੂਤ ਨਾਲ ਦੇਖੋ ਦੇਖੋ ਜੜਾ ਪੰਜਾਬ ਬੰਦਾ ਸੱਦਾ ਸਾਡਾ 30 ਅਸੀ ਦਿੱਤਾ ਹੈਗਾ ਵਾ 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਹੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ ਆਸ਼ਾ ਵਰਕਰ ਯੂਨੀਅਨ ਆ ਟਰੱਕ ਯੂਨੀਅਨ ਆ ਸਟੂਡੈਂਟ ਯੂਨੀਅਨ ਆ ਟਰਾਂਸਪੋਰਟ ਯੂਨੀਅਨ ਆ ਪੀ ਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ ਰੋਡਵੇਜ ਬੱਸ ਵਾਲੇ ਯੂਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ ਪਟਵਾਰੀ ਯੂਨੀਅਨ ਆ ਕੰਪਿਊਟਰ ਯੂਨੀਅਨ ਆ ਪਟਵਾਰੀ ਕਾਨੂੰਗੋ ਯੂਨੀਅਨ ਆ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ ਰੇੜਾ ਫੜੀ ਵਾਲੇ ਯੂਨੀਅਨ ਆ ਮਜ਼ਦੂਰ ਜੁਨੀਅਨ ਪਟਾ ਮਜ਼ਦੂਰ ਜੁਨੀਅਨ ਰਿਸ਼ਕਾ ਜੁਨੀਅਨ ਆਟੋ ਜੁਨੀਅਨ ਚੌਂਕੀਦਾਰਾ ਜੁਨੀਅਨ ਨੰਬਰਦਾਰ ਜੁਨੀਅਨ ਆਰਤੀ ਜੁਨੀਅਨ ਪੱਲੇਦਾਰ ਜੁਨੀਅਨ ਵਾਟਰ ਸਪਲਾਈ ਵਰਕਰ ਜੁਨੀਅਨ ਟ੍ਰੇਡ ਜੁਨੀਅਨ ਐਡਵੋਕੇਟ ਜੁਨੀਅਨ ਬਿਜਲੀ ਕਰਮਚਾਰੀ ਜੁਨੀਅਨ ਸਾਬਕਾ ਸੈਨਿਕ ਜੁਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫਾਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰਿਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ 80 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹਿ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਉਹ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ तमाम ਜਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮਹਿੰਮ ਕਰਨੀ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ ਗੁਰੂ ਕਾਬ ਰੋਡ ਹੋਵੇ ਅਜ਼ਨਾਲਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਇਹ ਤੱਕ ਤਰਨਤਾਂ ਰੋਡੋਂ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮਰਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿੱਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੜੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਸੀ ਇੱਥੇ ਇਕੱਠੇ ਹੋ ਗਏ ਆ ਅੱਜ ਬਣਾ ਰਹੇਗੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ ਤੋਂ ਅੱਜ ਜੋ ਦੋਨੋਂ ਫੋਰਮੋਂ ਨੇ ਨਿਰਣੇ ਲਿਆ ਹੈ ਵੀ ਲਗਭਗ ਹਮ ਲੋਗ 7:00 ਸੇ 4:00 ਵਜੇ ਤੱਕ 30 ਸਤੰਬਰ ਕੋ ਜੋ ਪੰਜਾਬ ਬੰਦ ਹੈ ਉਨਕਾ ਟਾਈਮਿੰਗ ਹੈ ਸਵੇਰ 7:00 ਵਜੇ ਸੇ ਲੈ ਕੇ 4:00 ਵਜੇ ਤੱਕ ਖਨੌਰੀ ਬਾਰਡਰ ਦੇ ਉੱਪਰ ਹਮ ਲੋਗ 26 ਕੋ सभी जो ट्रेड यूनियंस है सैकड़े ट्रेड यूनियंस है हमारे पंजाब में सभी को हमने न्योता दिया है भी पंजाब बंद में हमारा सहयोग करें, तो उसके लिए सभी को हमने न्योता दे दिया है और इसी के साथ साथ डलेवाल जी का अमर अंचन उनतीसवें दिन में दाखिल हो गया और हमारा मोर्चा 315 दिन में दाखिल हो चुका है शंबुअर खनौरी रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन तारण फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जिलों में ये प्रचार मुहिम शुरू कर दी है किस तरह से संदेश है जो आम दुकानदार के पास हमारा लघु व्यापारी के पास ट्रांसपोर्टर के पास जो सब्जी मंडी है दाना मंडी है सभी के पास हमारा कार्यक्रम जाए कि तीस को पंजाब बंद रहेगा उसके लिए और अमृतसर को हम 27 में स्पेशल मुहिम ये चलाएंगे, जो कल हमने देखा किसान दिवस था और धनकर साहब कुछ बातें कर रहे थे कुछ भी भाजपा ने इस तरह का प्रोग्राम नहीं दिया कि जो किसान दिवस को समर्पित हो आज भी किसान सताइस रुपए के ऊपर एक दिन में गुजारा कर रहा है और जिन ज, जिन चौधरी चरण जी सिंह जी का नाम लिया गया और उनका ये कहना था कि जो आर्थिकता का विकास है वो देश के किसान मज़दूर के खेत खलिणों से होकर निकलता है तो भाजपा अभी जो हम देख रहे हैं जो अभी आंदोलन हमारा चल रहा है देश के प्रधानमंत्री जी किसान मज़दूर के लीडरशिप से बात नहीं करना चाहते घमंडी हैं जो कल सुनील जाखड़ जी ने बोला कि डल्लेवाल जी के अमर अंचन को छुड़वाना चाहिए हमारा कहना है भी देश के प्रधानमंत्री जी की जिद छुड़वानी चाहिए गृह मंत्री जी जिद छोड़े किसानों की बात माने अगर देश के प्रधानमंत्री जी आगे बढ़ेंगे किसानों मजदूरों की मांगों के ऊपर ध्यान देंगे तो मसला हल हो सकता है डल्लेवाल जी की सेहत के बारे में भी सोचा जा सकता है इसी के साथ साथ पंजाब केंद्र सरकार ने एमएसपी लीगल कानून देने से भाग रही है किसान मजदूर का कर्ज माफी से भाग रही है और जो केंद्र ने अभी फैसला कर लिया है जो सबको पंजाब वासियों को, को ध्यान से देखना चाहिए कि जो मंडीज को प्राइवेट करने का नवा नया जो खलड़ा पूरे देश भर के राज्यों को भेजा उन्होंने पंजाब में भी आ गया भी जितने सैलो गोदाम्स हैं उनको खेती मंडी यार्ड घोषित कर दीजिए ये निजी मंडी हो जाएगी तो एपीएमसी एक्ट में संशोधन किए तो दोनों फोरमों ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खलड़ा भेजा है हमें खेती मंडी को निजी हाथ देने में उसको रद्द करना करना चाहिए और विधानसभा में जो हमारी बारह मांगे हैं उनको पूरा करने के लिए भगवंत मान सरकार जो मता डाले उस विधानसभा इजलास में तो ये दोनों फोरमों ने निर्णय ले रखा और अभी पंजाब वालों को समझ लेना चाहिए कि अब जो तीन कृषि कानून जो खेती मंडी को निजी हाथों में देने के लिए आ गए थे पूरा खेती सेक्टर को बर्बाद करने के लिए वो दोबारा केंद्र ने फिर निकाल लिए हैं देखिए अगर पंजाब खेती पर निर्भर अगर खेतों में हमारी खेती की उपज अच्छी होगी उसका पैसा खेतीयर मजदूर और किसान के पास होगा तो वो छोटे दुकानदार की खरीदी करने जाएगा जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे भट्टे का काम चलेगा कोई भी कारोबार खेती के ऊपर डिपेंड करता तो सभी पंजाबी जो तीन करोड़ पंजाबी हैं आज शंभू और खनौरी की आवाज़ से आवाज़ लगा रहे हैं और पूरा 140 करोड़ आवाम देश का वो भी बॉर्डरों से जो आवाज़ उठ रही उसके साथ आवाज़ उठा रहा है और अब भाजपा के अंदर स्वयं सरकार के अंदर एक किस्म की बुखलाहट है और बुखलाहट में बहुत सी बयानबाजी करी जा रही है जो हम ये देख रहे हैं तो आज फिर मेरा सदाबा सारे पंजाबी रोडवेज दे अपने आगू साढ़े नाल आया जी असी ਬਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਸੱਦੀ ਸੀ ਤੇ ਕਾਫੀ ਪ੍ਰਾਈਵੇਟ ਬਸ ਵਾਲੇ ਵੀ ਰੋਡ ਵਿੱਚ ਹੋਰ ਮਜ਼ਦਮ ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ ਤਾਂ ਉਹਨਾਂ ਦੇ ਇੱਕ ਸਾਥੀ ਅਸੀਂ ਸੱਦਕ ਲੈ ਆਏ ਉਹ ਵੀ ਦੱਸ ਦਨਗੇ ਆਪਣੇ ਲੋ ਉਹਨਾਂ ਦਾ ਕੀ ਪ੍ਰੋਗਰਾਮ ਹੈ ਹਾਂ ਜੀ ਪਹਿਲਾਂ ਜਵਾਬ ਦੇ ਦੇਣਾ ਹਾਂ ਬਸ ਪੀ ਆਰਟੀਸੀ ਕੰਟਰੈਕਟ ਵਰਕਰ ਜੁਨੀਅਰ ਤੋਂ ਅੱਜ ਸਾਡੇ ਕੋ ਅੰਮ੍ਰਿਤਸਰ ਬਸ ਸਟੈਂਡ ਤੇ ਆਪਣਾ ਜਨਨਕਤਰ ਜਿਹੜਾ ਪੰਦੇਸਾਹਬ ਪਹੁੰਚੇ ਸਨ ਜਿਹੜੀਆਂ ਸਾਰੀਆਂ ਜੰਨੀਆਂ ਵੀ ਜਥੇਬੰਦੀਆਂ ਟਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ ਆਯੋ ਪੰਜਾਬ ਰੋਡ ਦੇ ਕਰਮਚਾਰੀ ਦਾਲ ਪੰਜਾਬ ਰੋਡ ਵਿੱਚ ਏਟਕ ਸਟੇਟ ট্রান্সਪੋਰਟ ਜੂਨੀਅਰ ਪੰਜਾਬ ਰੋਡ ਵਿੱਚ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਰੌਣੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ ਜਿੰਨੀਆਂ ਵੀ ਆਪਣੀਆਂ ਟਰੇਡ ਜੁਨੀਆਰਾਂ ਨੇ ਸਾਰਿਆਂ ਨੂੰ ਜਿਹੜੀ ਆ ਉਹ ਬੇਨਤੀ ਕੀਤੀ ਪੀ ਉਹ ਮੀਟਿੰਗ ਦੇ ਵਿੱਚ ਜਿਹੜੀ ਆ ਉਹ ਸਮੂਲੀਅਤ ਕਰਕੇ ਇਹ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਮੂਲਤ ਕਰਨਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ ਤੇ ਸਾਰੇ ਹੀ ਤਗੜੇ ਹੋ ਕੇ ਜਰਿਆ ਟਰਾਂਸਪੋਰਟਰ ਨੇ ਭਾਵੇਂ ਪ੍ਰਾਈਵੇਟ ਆ ਤੇ ਭਾਵੇਂ ਸਰਕਾਰੀ ਟਰਾਂਸਪੋਰਟ ਪੀਆਰਟੀਸੀ ਆ ਪਨਬਾਸਿਆ ਰੋਡ ਦੇ ਆ ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸਮੂਲੀਅਤ ਕਰਨ ਇਹ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਰਡਰ ਤੋਂ ਜਿਹੜੇ ਆ ਰਹੇ ਆ ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸਮੂਲੀਅਤ ਕਰ ਰਹੀ ਆ ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹਰੇ ਤਰੀਕੇ ਨਾਲ ਕਰਦੇ ਆ ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ ਉਹ ਆਪਣੀਆਂ ਮੀਟਿੰਗਾਂ ਕਰਨਗੇ 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉੱਥੇ ਮੀਟਿੰਗ ਦੇ ਵਿੱਚ ਹੀ ਸਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ ਉਹਦੇ ਵਿੱਚ ਵੀ ਸਮੂਲੀਅਤ ਕਰਾਂਗੇ ਤੇ 30 ਤਰੀਕ ਤੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ ਟ੍ਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਰੀਆ ਉਹ ਕਿਰਪਾ ਕਰਨ ਅੱਛਾ ਡਰਾਈਵਰ ਵੀ ਉਹ ਤੇ ਹੜਤਾਲ ਤੇ ਰਹਿਣਗੇ ਜੀ ਸਾਰੇ ਬੰਦ ਰਹਿਣਗੇ ਜੀ ਕੋਈ ਵੀ ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਿਹੜਾ ਉਹ ਆਪਣੀ ਪਲਾਨ ਬਣਾਵਾਂਗੇ ਕਿੰਨੀਆਂ ਕਿ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ ਦੇ ਵਿੱਚ ਤਕਰੀਬਨ ਸਾਰੇ ਸੂਬੇ ਦੀਆਂ ਜੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ ਪ੍ਰਾਈਵੇਟ ਬੱਸਾਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਬਾਰੇ ਬਿਲਕੁਲ ਜੀ ਉਹ ਸਾਰਿਆਂ ਨਾਲ ਗੱਲ ਵੀ ਹੋਈ ਆ ਭੰਦੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ ਉਹ ਜਿਹੜਾ ਸਾਰਿਆਂ ਨੇ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਪ੍ਰੋਟੈਸਟ ਜਿਹੜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ ਫਿਰ ਉਹਨੂੰ ਹੀ ਰੋਕਿਆ ਜਾਏਗਾ ਜੀ ਬਿਲਕੁਲ ਜੀ ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬੱਸਾਂ ਆਉਣ ਦਾ ਕੋਈ ਮਤਲਬ ਹੀ ਨਹੀਂ ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਜਿਹੜਾ ਜਿੰਨੇ ਵੀ ਅਦਾਰੇ ਆ ਸਟਰ ਬੰਦਿਆ ਸਾਰਾ ਪੰਜਾਬ ਬੰਦਿਆ ਤੇ ਉਹ ਮੈਂ ਕਹਿੰਦਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਆਗੀ ਤੇ ਕੱਲੇ ਬੱਸ ਯੂਨੀਅਨ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨੇ ਹਾਂ ਮੈਂ ਦੱਸ ਦੇਣਾ ਦੇਖੋ ਮੈਂ ਤਾਂ ਪਹਿਲੋਂ ਮਹੌਨ ਚਾ ਟੋਲ ਟੋਲ ਜਥੇ ਬੰਦੀਆਂ ਨਾ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ ਸਾਰੇ ਸਾਡੇ ਕੋ ਆ ਵੀ ਰਹੇ ਆ ਔਰ ਸਾਡਾ ਇਥੋਂ ਤੱਕ ਕਿ ਟ੍ਰਾਂਸਪੋਰਟਰਾਂ ਦੇ ਜਿਹੜੇ ਮਾਲਕ ਹੈ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇंदे ਭੇਜਣਗੇ ਵੀ ਠੀਕ ਆ ਉਹਨਾਂ ਨੇ ਸਮਰਥਨ ਦਿੱਤਾ ਹੈਗਾ ਹਾਂਜੀ ਹੋਰ ਕੋਈ ਸਵਾਲ ਠੀਕ ਹੈ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਹਾਂ ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਉਹ ਵੀ ਬਹਾਲ ਰੱਖਿਆ ਜਾਊਗਾ ਕੋਈ ਆਪਣਾ ਬਾਹਰ ਜਾ ਰਿਹਾ ਹਵਾਈ ਜਾਜ ਦੀ ਟਿਕਟ ਹੈਗੀ ਹੈ ਕਿਸੇ ਕੋਲੇ ਠੀਕ ਹੈ ਅਰਜੈਂਟ ਹੈਗਾ ਉਹ ਵੀ ਅਸੀਂ ਬਹਾਲ ਰੱਖਾਂਗੇ ਕੁਮਾਰ ਦਾ ਸਵਾਰ ਆ ਰਿਹਾ ਉਹ ਵੀ ਖਿਆਲ ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ ਇਹ ਅਸੀਂ ਫੈਸਲਾ ਕਰ ਲਿਆ ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ ਕੋਈ ਪਰਲਲ ਜਿੱਤੇ ਕਰ ਰਹੇ ਹੋ 12 ਵਜੇ ਚੰਡੀਗੜ੍ਹ ਦੇ ਵਿੱਚ এসਪੀਐਮਡੀ ਵੀ ਇਹ ਮੀਟਿੰਗ ਚੱਲ ਰਹੀ ਹੈ ਮੋਸਮ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ ਦੋ ਗੱਲਾਂ ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਹਦਣ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ ਡਿਸਕਸ਼ਨ ਦਾ ਅਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਇਕਤਾ ਬਣ ਸਕੇ ਸਮੁੱਚੇ ਉਹਨਾਂ ਨੇ ਉਦਣੇ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਚੰਬੀ ਨੂੰ ਮੀਟਿੰਗ ਹੈਗੀ ਆ ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੰਨਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਨੇ ਵੀ ਟੋਕਨ ਸੰਬੂਲਿਤ ਕੀਤੀ ਹੈਗੀ ਆ ਉਹਦੇ ਵਿੱਚ ਬੀਕੇ ਜੂ ਆਜ਼ਾਦ ਦੇ ਕੋ ਸਾਥੀ ਵੀ ਗਏ ਹੈਗੇ ਆ ਔਰ ਬੀਕੇ ਜੂ ਕ੍ਰਾਂਤੀਕਾਰੀ ਦੇ ਵੀ ਠੀਕ ਹੈ ਜੀ ਤੋਂ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲੀਕ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ ਅੱਜ ਸ਼ਾਮ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਪ੍ਰਦੇਸ਼ ਸਰ ਜਿਹੜਾ ਸਟਾਈਟਿਕ ਟੀਮ ਮਾਰਚ ਕਰ ਰਹੀ ਨੇ ਕਿੱਥੋਂ ਕਰ ਰਹੀ ਜੀ ਦੇਖੋ 27 ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ ਔਰ ਉਹਦੇ ਲਈ 27 ਅਸੀਂ ਟਿੱਕੀਓ ਕੋਈ ਕੱਲ ਵੀ ਪਰਸੋਂ ਵੀ 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ ਉਹਦੇ ਵਿੱਚ ਢੋਲ ਵੀ ਲੈ ਸਕਦੇ ਆਂ ਪੀਪੇ ਵੀ ਲੈ ਸਕਦੇ ਆਂ ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ ਅਸੀਂ ਦਵਰਕੀ ਲਈ ਹੋਊਗੀ ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ ਜਿਹੜੇ ਵਿਆਹ ਲਈ ਗੱਡੀਆਂ ਹੋਣਗੇ 30 ਤਰੀਕ ਨੂੰ ਉਹ ਜਾਣਦੇ ਜਾਣ ਕੇ ਸਾਇਬ ਬਹੁਤ ਹੈ ਜੀ ਦੇਖੋ ਦੋ ਗੱਲਾਂ ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ ਉਹਦੇ ਸਬੰਧ ਐਮਰਜੈਂਸੀ ਸਵਾਵਾ ਅਸੀਂ ਬਾਹਰ ਰੱਖ ਠੀਕ ਹੈ ਜੀ ਔਰ ਜੀ ਧੰਨਵਾਦ ਜੀ ਹਾਂ ਸੂਨ ਲੈ ਕੇ ਸਾਰਾ ਚੱਲਦੀ ਹੈ ਕਿਸਾਨਾਂ ਦੇ ਬੁੱਢੇ ਨੂੰ ਲੈ ਕੇ ਕੋਈ ਅੱਗੇ ਹੁੰਦਾ ਹਾਂ ਦੇਖਿਏ ਜਿਸ ਤਰ੍ਹਾਂ ਸੇ ਅਮਨੇ ਦਿਖਾਇ ਇਸ਼ੂ ਅਬ ਪਾਰਲੀਮੈਂਟਸ ਮੇ ਪਹਿਲੇ ਤੋਂ ਕਾਰਪੋਰੇਟ ਕੇ ਖਿਲਾਫ ਚਲਤਾ ਰਹਾ उसके बाद जब गृह मंत्री जी बोले हैं तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नजर आया तो ऐसा नहीं लगता भी देश के आम लोगों के लिए देश की पार्लियामेंट चल रही है जहाँ आम लोगों को मुखातब हो रहे हैं ऐसा लगता है भी किसान आंदोलन को टारगेट करने के लिए बेशक जो अम्बेडकर जी के बारे में गृह मंत्री जी ने कहा वो उचित हम नहीं मानते ऐसा नहीं बोला जाना चाहिए था लेकिन विपक्ष हो या सत्ता पक्ष हो इस बार पार्लियामेंट में किसान मजदूर की आवाज उठने नहीं देगी बेशक विपक्ष के लोग खनौरी पर जा रहे हैं हर का हक है लेकिन जब इतना बड़ा मुद्दा बनता हर सियासी पार्टी उसमें अपनी रोटी सेकने का यत्न करती है हम ऐसा मानते हैं आप समझते फोटो को लेके संविधान को लेके संविधान की जो बातें हैं उसको तो ये मानते नहीं है बस फोटो के इशू को लेके ये मान रहे दो बातें आपकी संविधान भी है ना देखिए दो बातें आप अंबेडकर जी का अगर सम्मान करते हैं तो अंबेडकर जी ने जो कुछ कहा उनके समुदाय के लिए क्या किया है कोई भी सरकार हो तो हमारा इतना दलत गरीब पछड़ा वर्ग है उनके पूरे हिंदुस्तान में उनसे जातियां होती हैं नौकरी की सवाल है बड़ी उनकी दिनचर्या से लेके शाम तक खाने का गुजारा मुश्किल है आप अगर अम्बेडकर जी का नाम लेते हैं तो उस समाज के लिए उत्थान के लिए आपने क्या किया उसको अपने सेहत सहूलते देने के लिए या एजुकेशन देने के क्या कार्यक्रम वो तो मुझे कहीं नजर नहीं आता बस उसके नाम को हर पार्टी यूटिलाइज करके उनके समुदाय की वोट लेना चाहती है वोट का ही मसला है मुझे तो लगता है और कोई नहीं है हालात खराब करना चाहते हैं ये हमने देखा पंजाब में और देश भर में भी पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए बयानबाजी भी अभी जाक, सुनील जाखड़ जी का बयान भी वो डीरेल कर अलग अलग तरीके से बयान देके एक आपको पता है एमपी थे भाजपा के वो बोल गए थे 700 लड़कियां गैब होगी आंदोलन से कुछ उसका सर पांव नहीं है तो इस तरह की हमारे ऊपर छीटाकसी होती ही रहती है हमें बदनाम करने के लिए